ਸਸ਼ੀਕਾ ਬਬੀ ਜੀ ਸਸ਼ੀਕਾ ਲਾਗੀ ਸਿਮਰਨ ਹਾਂਜੀ ਚਲ ਆ ਜਾ ਫਟਾਫਟ ਨਾ ਮੇਰਾ ਚੱਦਰ ਸੈੱਟ ਕਰਕੇ ਵਿਸ਼ਵਾ ਦੇ ਤੁਸੀਂ ਸਾਜ ਰਹੀ ਇੰਨੀ ਆ ਤਿਆਰੀਆਂ ਕਰੀ ਜਾਂਦੇ ਪਏ ਹੋ ਕਿਸੇ ਨੇ ਆਣਾ ਸਿਮਰਨਾ ਇਹਨਾਂ ਦੀ ਨਾ ਭੈਣ ਨੇ ਆਣਾ ਅੱਛਾ ਉਹੀ ਜਿਨ੍ਹਾਂ ਦੇ ਤੁਸੀਂ ਰਖੜੀ ਤੇ ਗਏ ਸੀਗੇ ਨਹੀਂ ਨਹੀਂ ਸਿਮਰਨਾ ਜਿਨ੍ਹਾਂ ਦੇ ਘਰੇ ਅਸੀਂ ਗਏ ਸੀ ਨਾ ਉਹ ਤਾਂ ਵੱਡੇ ਦੀਦੀ ਸੀਗੇ ਪਰ ਜਿਨ੍ਹਾਂ ਨੇ ਹੋਣ ਆਣਾ ਵਾ ਨਾ ਉਹ ਇਹਨਾਂ ਦੇ ਛੋਟੇ ਸਿਸਟਰ ਨੇ ਉਹਨਾਂ ਸਾਲ 'ਚ ਇੱਕ ਜਾਂ ਦੋ ਵਾਰ ਹੀ ਆਉਂਦੇ ਆ। ਨਾਲੇ ਸਾਡੇ ਵਿਆਹ ਤੋਂ ਬਾਅਦ ਉਹ ਪਹਿਲੀ ਵਾਰ ਹੀ ਆ ਰਹੇ ਆ। ਅੱਛਾ ਤਾਂ ਹੀ ਕਹਾਂ ਮੇਰੇ ਅੰਤੋਂ ਪਹਿਲਾਂ ਹੀ ਇੰਨੀਆਂ ਤਿਆਰੀਆਂ ਕਿਵੇਂ ਸ਼ੁਰੂ ਹੋ ਗਈਆਂ। ਸਿਮਰਨ ਹਾਂ ਮਠਿਆਈ ਦੇ ਡੱਬੇ ਨੇ, ਇੱਕ ਡੱਬਾ ਦੇ ਦੇ ਅੱਗੇ ਮਤਲਬ ਉਹ ਰੱਖ ਦੀ ਖਾਣ ਲਈ ਤੇ ਇੱਕ ਉਹਨਾਂ ਨੂੰ ਜਾਂਦੇ ਹੋਏ ਦੇਣਾ ਵਾ। ਠੀਕ ਐ। ਆਹ ਦੋ ਸੂਟ ਨੇ। ਵਿਆਹ ਤੋਂ ਬਾਅਦ ਭੈਣ ਪਹਿਲੀ ਵਾਰ ਹੀ ਆ ਰਹੀ ਆਪਣੇ ਘਰੇ। ਹਾਂਜੀ ਹਾਂਜੀ। ਆਹ ਦੀਦਾ ਜੀ ਦੇ ਸੂਟ ਨੇ, ਨਾਲ ਪੱਗਾਂ ਵੀ ਨੇ। ਠੀਕ ਹੈ। ਬਾਕੀ ਮੈਂ ਤੁਹਾਨੂੰ ਸ਼ਗਨ ਕਾਰਡ 'ਚ ਕੈਸ਼ ਵੀ ਪਾ ਕੇ ਦੇ ਦਿੰਨਾ 11000 ਸ਼ਗਨ ਵੀ ਦਈ। ਠੀਕ ਹੈ ਜੀ। ਤੇ ਸਬਜ਼ੀ ਕਿਹੜੀ ਬਣਾਈ ਆ ਤੂੰ? ਮੈਂ ਆਲੂ ਗੋਭੀ ਬਣਾਈ ਆ ਜੀ। ਆਲੂ ਗੋਭੀ? ਉਹ ਭੈਣ ਮੇਰੀ ਨੂੰ ਸ਼ਾਈ ਪਨੀਰ ਪਸੰਦ ਆ। ਪਨੀਰ ਪਿਆ ਕਰੇ? ਨਹੀਂ ਪਨੀਰ ਨਹੀਂ। ਮੈਂ ਪਨੀਰ ਲਿਆ ਦਿੰਨਾ ਵਾ। ਯਾਨ ਤਾਂ ਤੁਸੀਂ ਮੈਨੂੰ ਪਹਿਲਾਂ ਦੱਸ ਦਿੰਦੇ। ਚੱਲ ਹੁਣ ਜ਼ਿਆਦਾ ਨਾ ਕਹਿ ਫਟਾਫਟ ਬਣਾ ਲਾ। ਇੰਨਾ ਟਾਈਮ ਨਹੀਂ ਹੈਗਾ ਆਣ ਵਾਲੇ ਹੀ ਆ ਉਹ। ਚਲੋ ਮੈਂ ਬਣਾ ਦਿੰਨੀ ਆ। ਫਤਿਆਰੀ ਕਰ। ਮੈਂ ਲੈ ਕੇ ਆਇਆ ਪਨੀਰ ਠੀਕ ਆ ਪਾਪੀ ਜੀ ਇੰਨੀਆਂ ਤਿਆਰੀਆਂ ਕਿਤੋਂ ਬਾਹਰੋਂ ਆ ਰਿਆ ਨਹੀਂ ਨਹੀਂ ਸਿਮਨਾ ਨਾ ਮੈਂ ਤੈਨੂੰ ਉਹ ਨਹੀਂ ਦੱਸਿਆ ਨਾ ਉਹਨਾਂ ਕਦੇ-ਕਦੇ ਹੀ ਆਉਂਦੇ ਆ ਤਾਂ ਕਰਕੇ ਇੰਨੀਆਂ ਤਿਆਰੀਆਂ ਹੁੰਦੀਆਂ ਪਈਆਂ ਨੇ ਭਾਬੀ ਜੀ ਪਰ ਇੱਕ ਗੱਲ ਸੋਚਣ ਵਾਲੀ ਆ ਭਾਵੇਂ ਵੀਰੇ ਦੀ ਭੈਣ ਆ ਰਹੀ ਆ ਤਾਂ ਇੰਨਾ ਵਧੀਆ ਸੂਟ ਇੰਨਾ ਸ਼ਗਨ ਤੇ ਖਾਣ ਪੀਣ ਵੀ ਕਿੰਨਾ ਵਧੀਆ ਜੇ ਤੁਹਾਡੇ ਵੀਰੇ ਨੇ ਆਣਾ ਹੁੰਦਾ ਤਾਂ ਦਰਵਾਜ਼ਾ ਵੀ ਨਹੀਂ ਖੋਲ੍ਹਦੇ ਸਿਮਰਨ ਪਨੀਰ ਮੈਂ ਰਸੋਈ ਚ ਰੱਖਤਾ ਵਾ ਤੂੰ ਮਸਾਲਾ ਕੱਟ ਲਿਆ ਵਾ ਹਾਂਜੀ ਕੱਟ ਲਿਆ ਤੇ ਇੰਨਾ ਖਲਾਰਾ ਕਿਉਂ ਪਾਇਆ ਹੋਇਆ ਉਹਨਾਂ ਦਾ ਪਤਾ ਨਹੀਂ ਕਦੋਂ ਆ ਜਾਣ ਬਸ ਇੱਥੇ ਕੀ ਰਹਿੰਦੀ ਐ ਸਪਾਈ ਕਰਨੀ ਬਾਹਰ ਹੋ ਗਈ ਐ ਸਾਰੀ ਮੇਰੀ ਗੱਲ ਸੁਣ ਮੇਰੀ ਭੈਣ ਨੇ ਵਿਆਹ ਤੋਂ ਬਾਅਦ ਪਹਿਲੀ ਵਾਰੀ ਆਣਾ ਕਰੇ ਸਾਰਾ ਕੁਝ ਵਧੀਆ ਬਣਾਈ ਉਹਨਾਂ ਸਾਹਮਣੇ ਬੇਇੱਜ਼ਤੀ ਨਾ ਕਰਾਦੀ ਮੇਰੀ ਹਾਂਜੀ ਜਿੱਦਾਂ ਅੱਗੇ ਬਣਾਉਣੀ ਉਹਦੇ ਹੀ ਬਣਾਉਂਗੀ ਵਧੀਆ ਵਧੀਆ ਹੀ ਬਣਾਈ ਮੇਰੀ ਇੱਜ਼ਤ ਦਾ ਧਿਆਨ ਰੱਖੀ ਕੋਈ ਲੰਬਾ ਨਾ ਆਵੇ ਕਰ ਲਾ ਫਟਾਫਟ ਹੁਣ ਸੋਚੀ ਨਾ ਜਾ ਕਲ ਸੁਣੋ ਇੱਕ ਗੱਲ ਕਵਾਂ ਗੁੱਸਾ ਤਾਂ ਨਹੀਂ ਕਰੋਗੇ ਹਾਂ ਹਾਂ ਬੋਲ ਕੋਈ ਚੀ ਲਿਆਉਣ ਵਾਲੀ ਐ ਜੀ ਨਹੀਂ ਪਰ ਜਦੋਂ ਦਾ ਤੁਹਾਨੂੰ ਪਤਾ ਲੱਗਿਆ ਕਿ ਤੁਹਾਡੀ ਦੀਦੀ ਆ ਰਹੀ ਆ ਤੁਹਾਨੂੰ ਚਾਹ ਚੜ੍ਹਿਆ ਪਿਆ ਕੱਲ ਦਾ ਕੱਲ ਦੀ ਹੀ ਤੁਸੀਂ ਇੰਨੀਆਂ ਤਿਆਰੀਆਂ ਕਰਦੇ ਪਏ ਹੋ ਉੱਪਰ ਦੀ ਦੀਦੀ ਦੇ ਮਨਪਸੰਦ ਸੂਟ ਜੀਜੇ ਲਈ ਕੱਪੜੇ ਮਠਿਆਈਆਂ ਤੇ 11000 ਤੁਸੀਂ ਸ਼ਗਨ ਦੇਣ ਲਈ ਵੀ ਕਹਿੰਨੇ ਪਏ ਹੋ ਜੀ ਇਹਨਾਂ ਫਰਕ ਕਿਉਂ ਫਰਕ ਤੂੰ ਕਹਿਣਾ ਕੀ ਚਾਹ ਰਹੀ ਆ ਜਦੋਂ ਤੁਹਾਨੂੰ ਪਤਾ ਲੱਗਿਆ ਕਿ ਦੀਦੀ ਆ ਰਹੇ ਨੇ ਤੁਹਾਨੂੰ ਕੱਲ ਦਾ ਚਾ ਚੜਿਆ ਪਿਆ ਤੇ ਮੇਰੇ ਵੀਰ ਨੇ ਵੀ ਸਾਲ 'ਚ ਇੱਕ ਵਾਰੀ ਆਣਾ ਹੁੰਦਾ ਵਾ ਤੇ ਜਦੋਂ ਵੀਰ ਆਇਆ ਤੁਸੀਂ ਤਾਂ ਵੀਰ ਨੂੰ ਦਰਵਾਜ਼ਾ ਵੀ ਨਹੀਂ ਖੋਲਿਆ ਤੈਨੂੰ ਪਤਾ ਵੀ ਹੈ ਤੂੰ ਕਿਹਦੇ ਨਾਲ ਕੰਪੈਰੀਜ਼ਨ ਕਰ ਰਹੀ ਆ ਨਾਲੇ ਅਮੀਰੀ ਤੇ ਗਰੀਬੀ 'ਚ ਫਰਕ ਰਹਿਣਾ ਹੀ ਆ ਤੇ ਰਹਿੰਦਾ ਆ ਰਿਹਾ ਵਾ ਤੇ ਰਹੂਗਾ ਉਹ ਕਿੱਥੇ ਤੇਰਾ ਨੰਗ ਭਰਾ ਤੇ ਮੇਰੀ ਭੈਣ ਤੈਨੂੰ ਪਤਾ ਕਿੱਥੇ ਵਿਆਹੀ ਆ ਓਏ ਉਹਨਾਂ ਦਾ ਟਰਨਓਵਰ ਕਰੋੜਾਂ ਦਾ ਹੈ ਕਾਰਾਂ ਕੋਠੀਆਂ ਸਾਰਾ ਕੁਝ ਆ ਉਹਨਾਂ ਕੋ ਤੇਰੇ ਭਰਾ ਵਾਂਗੂ ਨੰਗ ਨਹੀਂ ਉਹ ਜੀ ਤੁਸੀਂ ਮੇਰੇ ਭਰਾ ਨੂੰ ਇਦਾਂ ਕਿਉਂ ਬੋਲਦੇ ਹੋ ਹਰ ਵਾਰੀ ਉਹ ਮੈਂ ਬੋਲੂਗਾ ਉਹ ਇਸ ਲਾਇਕ ਹੀ ਆ ਮੇਰੀ ਸੁਣ ਲੈ ਗੱਲ ਮੇਰੀ ਭੈਣ ਨੇ ਪਹਿਲੀ ਵਾਰੀ ਆਣਾ ਵਾ ਉਹਨਾਂ ਸਾਹਮਣੇ ਮੇਰੀ ਬੇਇੱਜ਼ਤੀ ਨਾ ਕਰਾ ਦੀ ਇਹ ਨਾ ਹੋਵੇ ਕਿ ਸਾਰੇ ਮੱਲੇ 'ਚ ਥੂ-ਥੂ ਹੋ ਜੇ ਆਪਣੀ ਤੇ ਮੱਲੇ ਨੂੰ ਪਤਾ ਲੱਗ ਜੇ ਕਿ ਉਹ ਨੰਗ ਤੇਰਾ ਭਰਾ ਵਾ ਨੇ ਉਹਨੇ ਕਿਹੜਾ ਵੀ ਤੁਹਾਡੇ ਤੋਂ ਲੈ ਕੇ ਕੁਝ ਕਾਦਾ ਕਦੀ ਉਹ ਮੇਰੇ ਨਾਲ ਹੁਣ ਜਬਾਨ ਲੜਾਏਗੀ ਅੱਗੋਂ ਬੋਲੇਗੀ ਜੀ ਮੈਂ ਜਬਾਨ ਨਹੀਂ ਲੜਾ ਰਹੀ ਬਸ ਆਪਣੇ ਭਰਾ ਦਾ ਸਾਥ ਦੇ ਰਹੀ ਆ ਉਹਨੇ ਤੁਹਾਨੂੰ ਕਦੀ ਨਹੀਂ ਕੁਝ ਕਿਹਾ ਤੇ ਤੁਸੀਂ ਹਮੇਸ਼ਾ ਉਹਨੂੰ ਕੁਝ ਨਾ ਕੁਝ ਬੋਲਦੇ ਹੀ ਰਹਿੰਦੇ ਹੋ ਉਹ ਮੈਂ ਉਹਨੂੰ ਬੋਲੂਗਾ ਉਹ ਇਸ ਲਾਇਕ ਆ ਨਾਲੇ ਚੋਰਾਣਾ ਰਲਿਆ ਹੋਇਆ ਉਹ ਮੈਨੂੰ ਤਾਂ ਪਤਾ ਲੱਗਿਆ ਉਹ ਨਸ਼ੇ ਵੀ ਵੇਚਣ ਲੱਗਿਆ ਵਾ ਮੇਰੀ ਸੁਣ ਲੈ ਗੱਲ ਮੇਰਾ ਦਿਮਾਗ ਖਰਾਬ ਨਾ ਕਰ ਮੇਰੀ ਭੈਣ ਨੇ ਆਣਾ ਵਾ ਚੰਗਾ ਮਾਹੌਲ ਬਣਿਆ ਹੋਇਆ ਵਾ ਉਨ੍ਹਾਂ ਸਾਹਮਣੇ ਕੋਈ ਐਦਾਂ ਦੀ ਗੱਲ ਨਾ ਕਰਦੀ। ਬਾਕੀ ਗੱਲ ਮੈਂ ਤੇਰੇ ਨਾਲ ਸ਼ਾਮ ਨੂੰ ਕਰੂੰਗਾ। ਕਰ ਲੈ ਫਟਾਫਟ ਕੰਮ। ਤੂੰ ਇੱਥੇ ਕੀ ਕਰਦੀ ਪਈ ਆ? ਕੰਮ ਕਰ ਲੈ। ਗੱਲਾਂ ਸੁਣਦੀ ਪਈ ਆ ਤੂੰ? ਕੰਮ ਕਰ ਆ ਭਾਬੀ ਆਪਣੀ ਨਾਲ ਫਟਾਫਟ। ਦੀਦਾ ਫੋਨ ਹੈਲੋ ਹਾਂਜੀ ਦੀਦੀ ਕਿੱਥੇ ਪਹੁੰਚ ਗਏ ਹੈਲੋ ਬਾਵੇ ਮੈਂ ਤਾਂ ਘਰੇ ਹੀ ਆ ਕੀ ਹੋਇਆ ਤੁਸੀਂ ਬੋਲਦੇ ਕਿੱਦਾਂ ਪਏ ਹੋ ਵੀਰੇ ਤੂੰ ਬਸ ਇੱਕ ਵਾਰੀ ਆ ਜਾ ਇੱਥੇ ਹੋਇਆ ਕੀ ਆ ਦੱਸੋ ਤਾਂ ਸਹੀ ਉਹ ਆ ਕੇ ਦੱਸਦੀ ਆ ਕਿ ਫੋਨ ਤੇ ਦੱਸਾ ਹੁਣ ਤੇ ਮੈਂ ਤੈਨੂੰ ਕਿਹਾ ਨਾ ਤੂੰ ਇੱਕ ਵਾਰੀ ਆ ਜਾ ਇੱਥੇ ਆ ਗਿਆ ਦੀਦੀ ਆ ਗਿਆ ਮੈਂ ਸਿਮਰਨ ਚੱਲ ਆਪਾਂ ਨੂੰ ਦੀਦੀ ਘਰੇ ਜਾਣਾ ਪੈਣਾ ਕੋਈ ਗੱਲ ਹੋ ਗਈ ਆ ਕੀ ਹੋ ਗਿਆ ਉਹ ਜ਼ਿਆਦਾ ਸਵਾਲ ਜਵਾਬ ਨਾ ਕਰ ਚੱਲ ਆ ਮੇਰੇ ਨਾਲ ਚਲੋ ਦੀਦੀ ਤੁਸੀਂ ਇੱਥੇ ਬੈਠੇ ਹੋ ਅਸੀਂ ਤੁਹਾਡੀ ਵੇਟ ਕਰੀ ਜੰਨੇ ਆ ਸਸ਼ੀ ਕਾਦੀ ਬੈਠੋ ਵੀਰੇ ਨਾਲੇ ਫੋਨ ਤੇ ਤੁਸੀਂ ਕਿਦਾਂ ਗੱਲ ਕਰ ਰਹੇ ਸੀ ਕੀ ਹੋਇਆ ਸ਼ਿਨਿਓ ਜਾ ਉਹ ਤਾਂ ਵੈਸੇ ਹੀ ਬਸ ਤੈਨੂੰ ਮਿਲਣ ਦਿਲ ਕਰਦਾ ਸੀ ਤਾਂ ਰੋ ਕਿਉਂ ਰਹੇ ਹੋ ਉਹ ਗੱਲ ਦੱਸੋ ਕੀ ਹੋਈ ਆ ਕੀ ਦੱਸਾਂ ਤੂੰ ਤੈਨੂੰ ਮੈਂ ਕੱਲ ਕਿਹਾ ਸੀ ਨਾ ਕਿ ਮੈਂ ਆਉਣਾ ਵਾਂ ਤੇ ਅੱਜ ਜਦੋਂ ਬੈਗ ਪੈਕ ਕਰਦੀ ਪਈ ਸੀ ਨਾ ਹਾਂ ਆ ਬੈਗ ਬੂਗ ਪੈਕ ਕੀਤਾ ਕਿੱਧਰ ਦੀ ਤੇਰੀ ਆ ਸਰਦਾਰ ਜੀ ਮੈਂ ਵੀਰੇ ਵੱਲ ਜਾਣਾ ਸੀ ਤੁਹਾਨੂੰ ਦੱਸਿਆ ਤਾਂ ਸੀਗਾ ਤੈਨੂੰ ਜਦੋਂ ਇੱਕ ਵਾਰੀ ਕਿਹਾ ਨਾ ਵੀ ਉੱਥੇ ਕਿਤੇ ਨਹੀਂ ਜਾਣਾ ਵੀਰੇ ਬੂਰੇ ਦੇ ਘਰੇ ਜਦੋਂ ਦੇਖੋ ਬੈਗ ਜੇ ਪੈਕ ਕਰ ਲੈਣੀ ਆ ਤੂੰ ਹੋਰ ਤੈਨੂੰ ਕੀ ਕੰਮ ਹੀ ਜਾਣੀ ਜਾ ਰੋਟੀ ਸਬਜ਼ੀ ਬਣਾ ਕੇ ਲਿਆ ਮੇਰੇ ਵਾਸਤੇ ਸਰਦਾਰ ਜੀ ਕਿਹੋ ਜਿਹੀ ਗੱਲਾਂ ਕਰਦੇ ਆ ਤੁਹਾਨੂੰ ਮੈਂ ਕੱਲ ਦੱਸਿਆ ਵੀ ਸੀਗਾ ਹੁਣ ਮੈਂ ਵੀਰੇ ਨੂੰ ਫੋਨ ਵੀ ਕਰਤਾ ਉਹਨੀਆਂ ਤਿਆਰੀਆਂ ਕਰਕੇ ਬੈਠੇ ਹੋਣੇ ਆ ਉਹ ਫਿਰ ਉਹ ਤਿਆਰੀਆਂ ਕਰੀ ਬੈਠੇ ਫਿਰ ਮੈਂ ਕੀ ਲੈਣਾ ਦੇਣਾ ਉਹਨਾਂ ਦੀਆਂ ਤਿਆਰੀਆਂ ਤਿਉਰੀਆਂ ਤੋਂ ਜਾ ਜਾ ਕੇ ਸਬਜੀ ਸਬਜੀ ਲਿਆ ਰੋਟੀ ਬਣਾ ਕੇ ਲਿਆ ਮੇਰੇ ਲਈ ਸਰਦਾਰ ਜੀ ਇੱਕ ਵਾਰੀ ਜਾਣਾ ਹੁੰਦਾ ਪਲੀਜ਼ ਜਾ ਲੈਣ ਤੋਂ ਕਿਉਂ ਕਰਦੇ ਤੈਨੂੰ ਇੱਕ ਵਾਰੀ ਮੇਰੀ ਗੱਲ ਸਮਝ ਨਹੀਂ ਹੁੰਦੀ ਸਰਦਾਰ ਜੀ ਪਤਾ ਨਹੀਂ ਤੁਸੀਂ ਸ਼ਰਾਬ ਪੀ ਕੇ ਨਾ ਇਹੋ ਜਿਹੀ ਗੱਲਾਂ ਹੀ ਕਰਦੇ ਆ ਆਹ ਮੈਂ ਸ਼ਰਾਬੀ ਹਾਂ ਕਿਦੋਂ ਦੇਖੋ ਫालतू ਬੋਲਦੀ ਰਹਿਣੀ ਆ ਸ਼ਰਾਬ ਪੀ ਕੇ ਸ਼ਰਾਬ ਪੀ ਕੇ ਚੱਲ ਜਾ ਕੇ ਰੋਟੀ ਬਣਾ ਕੇ ਲਿਆ ਜੀ ਜੈ ਨੇ ਤੁਹਾਡੇ ਤੇ ਹੱਥ ਚੱਕਿਆ ਮੈਂ ਕਰਦਾ ਉਹਨਾਂ ਨਾਲ ਗੱਲ ਨਹੀਂ ਭਾਵੇਂ ਤੂੰ ਗੱਲ ਨਹੀਂ ਕਰਨੀ ਇਹਨਾਂ ਨਾਲ ਕੋਈ ਤੂੰ ਰਹਿਣ ਦੇ ਤੂੰ ਬਸ ਜਿੱਦਾਂ ਆਇਆ ਨਾ ਉਦਾਂ ਹੀ ਚੱਲ ਜਾ ਮਿਲ ਲਿਆ ਨਾ ਬਸ ਤੈਨੂੰ ਇੰਨਾ ਹੀ ਬਹੁਤ ਆ ਮੇਰੇ ਲਈ ਉਹ ਦੀਦੀ ਇੰਨਾ ਕੁਝ ਹੋ ਗਿਆ ਤੁਸੀਂ ਮੈਨੂੰ ਪਹਿਲੇ ਕਿਉਂ ਨਹੀਂ ਦੱਸਿਆ ਕੀ ਦੱਸਾਂ ਤੈਨੂੰ ਇਨਾ ਦਾ ਤਾਂ ਨਿੱਤ ਦਾ ਕੰਮ ਹੋ ਗਿਆ ਅੱਗੇ ਤਾਂ ਕਿਸੇ ਵੇਲੇ ਬਾੜੀ ਜੀ ਪੀ ਲੈਂਦੇ ਸੀਗੇ ਹੁਣ ਤਾਂ ਨਿੱਤ ਗਲਾਸ ਲੈ ਕੇ ਬਹਿ ਜਾਂਦੇ ਆ ਪੀਣ ਜਦੋਂ ਕਿਤੇ ਮਾੜੀ ਜੀ ਕੋਈ ਗੱਲ ਹੁੰਦੀ ਆ ਤੇ ਬਸ ਹੋ ਜਾਂਦੇ ਆ ਸ਼ਰੂ ਜਿੱਦੈ ਸ਼ਰਾਬ ਪੀਂਦੇ ਆ ਕਿੱਥੇ ਲੇ ਜੀਜਾ ਜੀ ਮੈਂ ਕਰਦਾ ਇਹਨਾਂ ਨਾਲ ਗੱਲ ਨਹੀਂ ਬਾਵੇ ਐਵੇਂ ਗੱਲਬਾਤ ਜਾਣੀ ਆ ਗੱਲ ਤਾਂ ਦੀਦੀ ਵਧੀ ਹੋਈ ਆ ਨਾਲੇ ਹੌਲੀ ਬੋਲ ਉਹ ਅੰਦਰ ਹੀ ਆ ਤੂੰ ਹੌਲੀ ਬੋਲ ਜੀਜਾ ਜੀ ਬਾਵੇ ਪਲੀਜ਼ ਤੈਨੂੰ ਮੈਂ ਕਹਿ ਰਿਹਾ ਤੂੰ ਹੌਲੀ ਬੋਲ ਪਈਆ ਗੱਲਬਾਤ ਜਾਣੀ ਆ ਪਲੀਜ਼ ਤੇ ਦੀਦੀ ਪਹਿਲੀ ਗੱਲ ਵਧੀ ਆ ਹੁਣ ਤਾਂ ਗੱਲ ਸਹੀ ਕਰਨੀ ਆ ਨਹੀਂ ਬਾਵੇ ਮੇਰਾ ਵੱਸਿਆ ਵਸਿਆ ਘਰ ਉੱਜੜ ਜਾਣਾ ਤੂੰ ਬਹਿ ਜਾ ਤੂੰ ਬਹਿ ਜਾ ਇੱਥੇ ਜੀ ਜਾਈ ਓਏ ਕੀ ਰੌਲਾ ਪਾਇਆ ਇੱਥੇ ਤੂੰ ਐ ਬੋਲੀਏ ਨੇ ਇੱਥੇ ਆ ਕੇ ਤੈਨੂੰ ਬੋਲਣ ਦੀ ਕਿਸੇ ਤਮੀਨ ਨਹੀਂ ਸਿਕਾਈ ਕਿਸੇ ਦੇ ਘਰ ਜਾ ਕੇ ਬੋਲੀਦਾ ਕਿਦਾਂ ਨਾਲੇ ਤੂੰ ਆਇਆ ਕੀ ਕਰਨਾ ਇੱਥੇ ਅਰੇ ਮਾ ਜਿੱਤੇਈ ਤੂੰ ਸ਼ਰਾਬ ਪੀਂਦੇ ਹੋ ਨਾਲੇ ਹੱਥ ਕਿਦਾਂ ਚੱਕਿਆ ਤੂੰ ਮੇਰੀ ਭੈਣ ਤੇ ਹਾਂ ਪੀਂਦਾ ਸ਼ਰਾਬ ਮੈਂ ਤੂੰ ਰੋਕ ਲੇ ਮੈਨੂੰ ਘਰ 'ਚ ਕਿਸੇ ਦਾ ਪਿਓ ਦੇ ਪੈਸੇ ਦੀ ਨਹੀਂ ਪੀਂਦਾ ਆਪਣੇ ਪੈਸੇ ਦੀ ਪੀਣਾ ਨਾਲੇ ਤੂੰ ਇੱਥੇ ਆਇਆ ਕੀ ਕਰਨਾ ਤੂੰ ਬੁਲਾਇਆ ਨਾ ਇਹਨੂੰ ਇੱਥੇ ਤੈਨੂੰ ਜਾਣ ਨਹੀਂ ਦਿੱਤਾ ਤਾਦੂ ਇਹਨੂੰ ਇੱਥੇ ਬੁਲਾ ਲਿਆ ਕੀ ਗੱਲ ਹੈ ਯਾਰ ਮੇਰਾ ਤੂੰ ਐ ਇੱਥੇ ਆ ਕੇ ਇਹ ਮੇਰਾ ਘਰ ਆ ਮੇਰੇ ਤੋਂ ਪੁੱਛੇ ਬਿਨਾ ਇੱਥੇ ਕੋਈ ਨਹੀਂ ਆ ਸਕਦਾ ਜਦੋਂ ਦੇਖ ਲਿਆ ਮੂੰਹ ਚੱਕ ਕੇ ਆ ਜੈਨੇ ਇੱਥੇ ਸਾਡੇ ਮੱਲੇ 'ਚ ਨਾ ਸਾਡੀ ਇੱਜ਼ਤ ਆ ਇੱਥੇ ਬਿਨਾ ਪੁੱਛੇ ਆਉਣਾ ਨਹੀਂ ਜੀਜਾ ਜੀ ਆਜੋ ਆਪਾਂ ਬਹਿ ਕੇ ਗੱਲ ਕਰਦੇ ਆ ਓਏ ਤੂੰ ਮੈਨੂੰ ਹੱਥ ਕਿਦਾਂ ਲਾਇਆ ਚੱਲ ਪਰੇ ਹੋ ਇੱਥੋਂ ਦੀ ਇਸ ਘਰ 'ਚ ਮੇਰੀ ਮਰਜ਼ੀ ਤੋਂ ਬਿਨਾ ਕੁਝ ਨਹੀਂ ਹੋਊਗਾ ਜੀਜਾ ਜੀ ਮੈਂ ਤਾਂ ਆਪਣੀ ਭੈਣ ਨੂੰ ਮਿਲਣ ਆਇਆ ਸੀਗਾ ਭੈਣ ਨੂੰ ਮਿਲਣ ਆਇਆ ਸੀ ਨਾ ਚੱਲ ਤੂੰ ਵੀ ਨਾਲ ਚੱਲ ਲੈ ਆ ਇਹਨੂੰ ਵੀ ਨਾਲ ਹੀ ਕੀ ਕਰੀ ਜਾਂਦੇ ਆ ਤੁਸੀਂ ਜਦੋਂ ਮੈਂ ਤੈਨੂੰ ਕਿਹਾ ਸੀ ਤੂੰ ਨਹੀਂ ਜਾਣਾ ਤੂੰ ਇਹਨੂੰ ਬਦਮਾਸ਼ੀ ਕਰਨ ਨੂੰ ਬੁਲਾਇਆ ਸੀ ਇੱਥੇ ਮੇਰਾ ਕੀ ਖਾੜ ਲੂਗਾ ਇਹ ਜੀਜਾ ਜੀ ਕੋਈ ਨਹੀਂ ਆਰਾਮ ਨਾਲ ਗੱਲ ਕਰੋ ਓਏ ਰਾਮ ਰੂ ਮੰਨੂ ਨਸਖਾਉਣ ਭੈਣ ਨੂੰ ਮਿਲਣਾ ਹੈ ਜੀ ਨਾ ਜਾ ਲੈ ਜਾ ਨਾਲੀ ਇਹਨੂੰ ਇਹ ਕੀ ਕਹਿ ਰਿਹਾ ਜੀਜਾ ਜੀ ਨਾਲੇ ਮੇਰੀ ਨਾ ਇੱਕ ਗੱਲ ਕੰਨ ਖੋਲ ਕੇ ਸੁਣ ਲੈ ਆਪਣੀ ਭੈਣ ਦਾ ਘਰ ਵਸਾਉਣਾ ਚਾਹੁੰਨਾ ਨਾ ਤਾਂ 2 ਮਿੰਟ ਚ ਇੱਥੇ ਢੁੜਕੀ ਹੋ ਜਾ ਫੇਰ ਨਾ ਗਈ ਸਤਾਰ ਜੀ ਆਪਣੇ ਭੈਣ ਦੇ ਘਰੇ ਆਇਆ ਉਹ ਕਿੱਤੋਂ ਤੂੰ ਜਿਆਦਾ ਨਾ ਬੋਲ ਸੁਣਿਆ ਤੈਨੂੰ ਠੀਕ ਆ ਜੀ ਵੀਰੇ